ਪੰਜਾਬ ਦੇ ਵਿੱਚ ਲਗਾਤਾਰ ਪੰਜਾਬ ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਹੈ, ਜਿਸ ਤੋਂ ਬਾਅਦ ਹੁਣ ਤੱਕ ਕਈ ਨਸ਼ਾ ਤਸਕਰਾਂ ਨੂੰ ਪੁਲਿਸ ਨੇ ਜੇਲ੍ਹਾਂ ਵੀ ਡੱਕ ਦਿੱਤਾ ਹੈ ਤੇ ਨਾਲ ਦੀ ਨਾਲ ਉਹਨਾਂ ਦੀ ਪ੍ਰਾਪਰਟੀਆਂ ਵੀ ਜ਼ਬਤ ਕੀਤੀਆਂ ਜਾ ਰਹੀਆਂ ਨੇ। ਇਸ ਤਰੀਕੇ ਦਾ ਹੀ ਮਾਮਲਾ ਇੱਕ ਨਸ਼ਾ ਤਸਕਰ ਦੇ ਘਰ ਦੇ ਉੱਤੇ ਕਾਰਵਾਈ ਕਰਦੇ ਹੋਏ ਵੇਖਣ ਨੂੰ ਮਿਲਿਆ ਹੈ, ਜਿੱਥੇ ਕਿ ਪੰਜਾਬ ਪੁਲਿਸ ਵੱਲੋਂ ਇੱਕ ਔਰਤ ਜੋ ਕਿ ਨਸ਼ਾ ਵੇਚਦੀ ਸੀ, ਉਸ ਦੇ ਉੱਤੇ 7 ਤੋਂ 8 ਮਾਮਲੇ ਦਰਜ ਸੀ, ਜਿਸ ਨੇ ਨਸ਼ੇ ਦੇ ਨਾਲ ਆਪਣੀ ਕੋਠੀ ਬਣਵਾਈ ਤੇ ਨਾਲ ਦੀ ਨਾਲ ਹੋਰ ਵੀ ਕਈ ਜਗ੍ਹਾ ਪ੍ਰਾਪਰਟੀ ਬਣਾਈਆਂ, ਜਿਸ ਨੂੰ ਹੁਣ ਫ੍ਰੀਜ਼ ਕਰਨ ਦੇ ਹੁਕਮ ਹੋਏ ਨੇ। ਇਸ ਨੂੰ ਲੈ ਕੇ ਮੌਕੇ ਤੇ ਪੁਲਿਸ ਉਸੇ ਕੋਠੀ ਦੇ ਬਾਹਰ ਨੋਟਿਸ ਚਿਪਕਾਉਣ ਆਈ ਹੈ, ਜਿੱਥੇ ਕਿ ਫ੍ਰੀਜ਼ ਕੀਤੀ ਜਾ ਰਹੀ ਹੈ ਉਹ ਪ੍ਰਾਪਰਟੀ ਜੋ ਕਿ ਕੋਠੀ ਉਸ ਔਰਤ ਨੇ ਬਣਾਈ ਸੀ। ਜਿਸ ਤੋਂ ਬਾਅਦ ਜਾ ਕੇ ਪੰਜਾਬ ਪੁਲਿਸ ਦੇ ਅਫਸਰਾਂ ਵੱਲੋਂ ਦੱਸਿਆ ਗਿਆ ਕਿ ਇਸ ਤਰੀਕੇ ਦੇ ਨਸ਼ਾ ਤਸਕਰ ਜੋ ਕਿ ਲਗਾਤਾਰ ਨਸ਼ਾ ਵੇਚ ਕੇ ਆਪਣੇ ਘਰ ਜਾਂ ਫਿਰ ਕਾਰੋਬਾਰ ਖੜਾ ਕਰਦੇ ਨੇ, ਤਾਂ ਉਹਨਾਂ ਦੇ ਖਿਲਾਫ ਲਗਾਤਾਰ ਇਹ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਇਸ ਮੌਕੇ ਸੀਨੀਅਰ ਪੁਲਿਸ ਅਧਿਕਾਰੀਆਂ ਨੇ ਕੀ ਕਿਹਾ, ਤੁਸੀਂ ਉਹ ਵੀ ਸੁਣ ਲਓ।
ਵੱਲੋਂ ਨੋਟਿਸ ਲੱਗੇ ਹੋਏ, ਕਿਵੇਂ ਲਾਇਆ?
ਇਹ ਜਿਹੜੇ ਵੀ ਜਿਨ੍ਹਾਂ ਦੇ ਖਿਲਾਫ ਮੁਕੱਦਮੇ ਦਰਜ ਨੇ NDPS act ਦੇ, ਉਹਨਾਂ ਦੇ ਕੇਸ ਬਣਾ ਕੇ ਕੰਪੀਟੈਂਟ ਅਥਾਰਟੀ ਨੂੰ ਭੇਜੇ ਸੀਗੇ। ਇਹ ਜਿਹੜੀ ਪ੍ਰਾਪਰਟੀ ਆ, ਨਜਾਇਜ਼ ਜਿਹੜੀ NDPS act ਵੇਚ ਕੇ ਇਹਨਾਂ ਨੇ ਗੈਰ ਕਾਨੂੰਨੀ ਤਰੀਕੇ ਨਾਲ ਬਣਾਈ ਆ, ਉਹਨੂੰ ਫ੍ਰੀਜ਼ ਕਰਨ ਦੇ ਆਰਡਰ ਆ, ਜਿਹੜੇ ਕਿ ਅਸੀਂ ਇਹਨਾਂ ਦੀ ਕੰਧ ਤੇ ਚਿਪਕਾਤੇ ਆ ਤੇ ਇਹਨਾਂ ਨੂੰ ਸਰਵ ਵੀ ਕਰਾਉਣੇ ਆ।
ਇਹ ਨਿਲਾਮੀ ਨੋਟਿਸ ਹੈ, ਕੀ ਹੈ ਨੋਟਿਸ?
ਇਹ ਫ੍ਰੀਜ਼ਿੰਗ ਆਰਡਰ ਨੇ, ਇਸ ਤੋਂ ਬਾਅਦ ਇਹਦੇ ਨਿਲਾਮੀ ਦੇ ਆਰਡਰ ਹੋਣਗੇ। ਫਿਲਹਾਲ ਇਹ ਇੱਕ ਵਾਰ ਇਹਨਾਂ ਨੂੰ ਫ੍ਰੀਜ਼ ਕੀਤਾ ਜਾਊਗਾ ਵੀ ਇਹ ਅੱਗੇ ਵੇਚ ਨਹੀਂ ਸਕਦੇ ਜੀ।
ਏਦਾਂ ਹੀ ਚੱਲਦੀ ਮੁਹਿੰਮ ਚੱਲਦੀ।
ਕਿੰਨੇ ਕੁ ਕੇਸ ਨੇ ਇਹਨਾਂ ਤੇ NDPS ਦੇ?
ਇਹਨਾਂ ਦੇ ਇਸ ਜਿਹੜੀ ਸੀਤੋ ਆ, ਇਹਦੇ ਤੇ ਸੱਤ ਮੁਕੱਦਮੇ ਦਰਜ ਨੇ NDPS act ਦੇ ਤੇ ਹੁਣ ਵੀ ਇਹ ਇਸੇ ਸਬੰਧ ਚ ਜੇਲ੍ਹ ਚ ਬੰਦ ਆ।
ਕੌਰ ਦਾ?
ਇਹਦਾ ਨਾਮ ਸੁਰਜੀਤ ਕੌਰ ਏਲੀਅਸ ਸੀਤੋ ਹੈ ਤੇ ਡਾਟਰ ਆਫ ਹੈਗੀ ਦਲੀਪ ਸਿੰਘ, ਮੁਰਾਦਪੁਰੇ ਦੀ ਰਹਿਣ ਵਾਲੀ ਹੈ ਇਹ।
ਸੱਤ ਮਾਮਲੇ ਪਹਿਲੇ ਦਰਜ ਸੀ।
ਇਹਨਾਂ ਦੇ ਸੱਤ ਮਾਮਲੇ ਦਰਜ ਨੇ। ਇਹ ਜੋ ਵੀ ਇਹਨਾਂ ਨੇ ਆ ਜੋ ਘਰ ਬਣਾਇਆ ਹੋਇਆ, ਇਹ ਸਾਰਾ ਘਰ ਇਹ ਨਸ਼ੇ ਦਾ ਕਾਰੋਬਾਰ ਕਰਕੇ ਇਹਨਾਂ ਨੇ ਗੈਰ ਕਾਨੂੰਨੀ ਢੰਗ ਨਾਲ ਕਮਾਈ ਕਰਕੇ ਇਹਨਾਂ ਨੇ ਬਣਾਇਆ ਤੇ ਇਹਨੂੰ ਇਸ ਟਾਈਮ ਫ੍ਰੀਜ਼ ਕੀਤਾ ਜਾਂਦਾ।